ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਹੋਰ ਸਾਰੇ ਕਬੂਤਰਬਾਜ਼ ਵੀਰ ਭਰਾ ਠੀਕ ਆ? ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਤੰਦਰੁਸਤੀਆਂ ਬਖਸ਼ੇ। ਅੱਜ ਆਪਾਂ ਗੱਲ ਕਰਦੇ ਹਾਂ ਭਰਾ ਕਬੂਤਰਬਾਜੀ ਦੇ। ਤੁਸੀਂ ਕਿਹਾ ਸੀ ਵੀ ਸਾਨੂੰ ਇਹ ਦੱਸਿਓ ਕਬੂਤਰਬਾਜੀ ਤੱਕ ਕਿਵੇਂ ਸਹੀ ਲੈ ਕੇ ਆਉਣਾ, ਬਾਰੀਆਂ ਕਿਵੇਂ ਕਰਾਉਣੀਆਂ। ਤੇ ਉਦੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ ਕਰਨੀ ਚਾਹੁੰਦੇ ਹਾਂ ਭਰਾ, ਲੋਕਾਂ ਦੀ ਵੱਜਣ ਲੱਗੀ ਚੀਕ। ਕੱਲ੍ਹ ਇੱਕ ਵਰਿੰਦਰ ਬਰਾੜ ਭਰਾ ਦਾ ਕਮੈਂਟ ਆਇਆ ਵੀਡੀਓ ਤੇ ਆਪਣੀ ਤੇ, ਜਿਹੜੀ ਤੂੰ ਪਹਿਲਾਂ ਪਾਈ ਆ। ਕਹਿੰਦਾ ਵੀਰੇ ਹਰੇਕ ਬੰਦਾ ਚੱਕ ਕੇ ਮੋਬਾਈਲ ਤੇ ਕੈਮਰਾ ਤੇ ਚੈਨਲ ਬਣਾ ਲੈਂਦਾ, ਦੋ ਪੈਸਿਆਂ ਪਿੱਛੇ ਕਬੂਤਰਬਾਜੀ ਬੰਦ ਕਰਾਉਣਗੇ। ਵੈਸੇ ਤਾਂ ਬਾਈ ਨੂੰ ਮੈਂ ਰਿਪਲਾਈ ਉੱਥੇ ਹੀ ਦੇਤਾ ਸੀਗਾ ਵੀ ਕਬੂਤਰਬਾਜੀ ਵੀਰੇ ਸਦੀਆਂ ਤੋਂ ਚੱਲ ਹੁੰਦੀ ਆ, ਇਹਨਾਂ ਇਹ ਬੰਦ ਹੋਵੇ ਕਬੂਤਰਬਾਜੀ। ਤਾਂ ਤੁਸੀਂ ਮੈਨੂੰ ਕਹਿ ਸਕਦਾ ਕੋਈ ਮੈਂ ਗਲਤ ਵੀਡੀਓ ਪਾਈ ਹੋਵੇ, ਗਲਤ ਸੁਨੇਹਾ ਦਿੱਤਾ ਹੋਵੇ, ਕੋਈ ਆਪਾਂ ਪਰ ਪਟਾਈ ਦੀ ਵੀਡੀਓ ਪਾਈ ਹੋਵੇ। ਫਿਰ ਉਹ ਭਰਾ ਨੂੰ ਪੁੱਛਿਆ ਮੇਨ ਤੈਨੂੰ ਪ੍ਰੋਬਲਮ ਕੀ ਹੈ? ਫਿਰ ਮੈਨੂੰ ਉਹਨੇ ਰਿਪਲਾਈ ਕਰਿਆ, ਕਹਿੰਦਾ ਵੀਰੇ ਯਾਰ ਤੂੰ ਕਬੂਤਰਬਾਜੀ ਤੋਂ ਕਿਉਂ ਪੜਦਾ ਚੱਕੀ ਜਾਂਦਾ, ਬਾਕੀ ਤੇਰੀ ਮਰਜ਼ੀ ਹੈ। ਭਰਾ ਮੈਂ ਕੀ ਪੜਦਾ ਚੱਕਤਾ? ਜੇ ਜਾਨਵਰਾਂ ਦੀ ਜਾਨ ਬਚਾਤੀ ਚ ਕੋਈ ਮਾੜਾ ਕੰਮ ਕਰਿਆ ਮੈਂ? ਦੱਸਤਾ ਹੀ ਪੱਥਰ ਪੁੱਥਰ ਹੁੰਦਾ ਉਹ ਕੱਢ ਲਿਆ ਕਰੋ। ਇਹ ਚ ਗੇਮ ਵਾਲੀ ਤਾਂ ਕੋਈ ਗੱਲ ਹੀ ਨਹੀਂ ਯਾਰ। ਜੇ ਕਿਸੇ ਜਵਾਕਾਂ ਦੇ ਨਵਿਆਂ ਦੇ ਉੱਡਦੇ ਆ ਆਪਣੇ ਬਰਾਬਰ, ਇਹ ਚ ਜੈਲਸੀ ਕਿਉਂ ਕਰਦੇ ਆ ਆਪਾਂ ਯਾਰ? ਮਿਹਨਤ ਤਾਂ ਉਹਨਾਂ ਦੀ, ਐਂ ਦੱਸੇ ਨਾਲ ਕਬੂਤਰ ਉੱਡ ਜਾਣਗੇ ਯਾਰ? ਨਹੀਂ ਉੱਡਦੇ ਨਾ, ਤੁਹਾਨੂੰ ਹੀ ਪਤਾ ਇਹ। ਤੁਹਾਡੇ ਵੀ ਕਬੂਤਰ ਰੱਖੇ ਹੋਣ, ਕਿੰਨੀ ਮਿਹਨਤ ਕਰਦੇ ਹੋ ਤੁਸੀਂ। ਵੀ ਐਂ ਭਰਾ ਰੱਖੇ ਨਾ ਕਬੂਤਰ ਨਹੀਂ ਦੱਸੇ ਨਾ ਉੱਡਦੇ, ਅਗਲੇ ਦੀ ਮਿਹਨਤ ਨੇ ਉੱਡਣਾ। ਜਿਹੜੇ ਮੇਰੇ ਨਾਲ ਭਰਾ WhatsApp ਤੇ ਜੁੜੇ ਵੀ ਆਪਾਂ ਉਹਨੂੰ ਸਾਰਾ ਕੁਝ ਖੁੱਲ੍ਹ ਕੇ ਵੀ ਦੱਸਾਂਗੇ ਵੀ YouTube ਤੇ ਆਪਾਂ ਤੁਹਾਨੂੰ ਕਿਹਾ ਵਾ ਵੀ ਜਿੰਨੇ ਜੋਗਰੇ ਹੈਗੇ ਉਹਨਾਂ ਕੁਛ ਤਾਂ ਦੱਸਣਾਗੇ। ਕਈ ਬੰਦੇ ਹੁਣ ਕੀ ਕਰੀਏ, YouTube ਤੇ ਉਹਨਾਂ ਦਾ ਹੀ ਫਾਇਦਾ ਕਰੀ ਜਾਂਦੇ ਹਾਂ ਅਸੀਂ ਜਿਹੜਾ ਸਬਸਕ੍ਰਾਈਬ ਨਹੀਂ ਕਰਿਆ। ਸਤੱਤਰ ਪਰਸੈਂਟ ਬੰਦੇ ਉਹ ਦੇਖਦੇ ਆ ਮੇਰੀ ਵੀਡੀਓ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਤੇ ਨਾਲੇ ਕਮੈਂਟ ਕਰਦੇ ਆ, ਤੇ ਜਿਹੜਾ ਨੇ ਸਬਸਕ੍ਰਾਈਬ ਕਰਿਆ ਉਹ ਸਤਾਈ ਪਰਸੈਂਟ ਦੇਖਦੇ ਆ। ਲਾਂਭਾ ਉਹਨਾਂ ਨੂੰ, ਮੇਰੇ ਸਬਸਕ੍ਰਾਈਬਰਾਂ ਨੂੰ, ਜਿਹੜੇ ਆਪਣੇ ਜੁੜੇ ਹੋਏ ਵੀ ਵੀਡੀਓ ਤੁਸੀਂ ਘੱਟ ਦੇਖਦੇ ਹੋ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਉਹ ਵੱਧ ਦੇਖਦੇ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਡਾਈਆਂ ਤੇ ਭਰਾ। ਡਾਈਆਂ ਬਾਰੇ ਜੋ ਤੁਸੀਂ ਕਬੂਤਰ ਕੱਢ ਲਏ, ਤੁਹਾਨੂੰ ਦੱਸਿਆ ਡੀ ਫਾਰਮ ਦਸ ਦਿਨ ਪਹਿਲਾਂ ਕਰਨੀ ਹੈਗੀ। ਕਬੂਤਰ ਲਗਾਤਾਰ ਦਸ ਦਿਨ ਡਾਓ ਵੀਰੇ, ਉਦੋਂ ਬਾਅਦ ਕਬੂਤਰ ਕਰ ਲਓ ਬਾਰੀਆਂ ਤੇ। ਜਿਹੜਾ ਤੁਹਾਨੂੰ ਕਬੂਤਰ ਐਂ ਲੱਗਦਾ ਵੀ ਦੂਜੇ ਤੀਜੇ ਪਾਣੀ ਬਾਈ ਛੱਡਣ ਵਾਲਾ ਵਾ, ਕਬੂਤਰ ਜ਼ਿਆਦਾ ਖਰਾਬ ਕਰ ਹੁੰਦਾ, ਉਹ ਜ਼ਿਆਦਾ ਜ਼ੋਰ ਲਾਉਣ ਲੱਗ ਗਿਆ ਜਾਂ ਜ਼ਿਆਦਾ ਤੁਹਾਨੂੰ ਪਤਾ ਵਧਣ ਲੱਗ ਗਿਆ। ਜਿੱਦੇ ਕਬੂਤਰ ਵੱਧਦਾ ਯਾਰ, ਤੀਜੇ ਪਾਣੀ ਦੇ ਵੱਧਦਾ ਚਾਹੇ ਚੌਥੇ ਦੇ ਵੱਧਦਾ, ਬਸ ਉਹਦੇ ਗੇੜੇ ਬਣਾ ਲਓ ਜੇ ਬਾਈ ਜਿੱਤਣੀ ਆ। ਐਂ ਨਾ ਦੇਖੋ ਵੀ ਇਹਨੂੰ ਹੋਰ ਵਧਾ ਲਈ ਹੋਰ ਵਧਾ ਲਈ, ਉਦੋਂ ਬਾਅਦ ਕਬੂਤਰ ਘਟਣ ਲੱਗ ਜਾਂਦਾ ਵੀਰੇ। ਪਾਣੀ ਪੂਣੀ ਦਾ ਕੋਈ ਮੈਟਰ ਨਹੀਂ, ਜੋ ਲੋ ਚੱਲਦੀ ਹੁੰਦੀ ਹੈ ਚਾਹੇ ਦੂਜੇ ਪਾਣੀ ਛੱਡ ਦੋ, ਉਹਨੇ ਬਾਜੀ ਜੇ ਤੁਹਾਡਾ ਚੰਗਾ ਜਾਨਵਰ ਆ ਬਾਈ ਜਿੱਤ ਹੀ ਲੈਣੀ ਆ। ਹਾਂ, ਜਦੋਂ ਬਾਜੀਆਂ ਸੱਤ ਨੂੰ ਜਾਂਦੀਆਂ ਉਦੋਂ ਪੰਜ ਪਾਣੀ ਵਾਲਾ ਛੱਡ ਲਓ, ਉਦੋਂ ਵੱਧ ਉਡਾਈਆਂ ਕਰਾ ਲਓ ਦਸ ਦਿਨ ਲਗਾਤਾਰ, ਪੰਜ ਛੇ ਦੂਜੀਆਂ ਸੱਤ ਕਰਾ ਲਓ ਬੰਦੀ ਤੇ, ਪੰਜ ਚਾਰ ਪਾਣੀ ਲਾ ਲਓ, ਉਹ ਮਹੀਨਾ ਸਵਾ ਮਹੀਨਾ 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 ਇੱਕ ਮਹੀਨਾ ਤੇ ਪੰਜ ਦਿਨ ਉੱਤੇ ਉੱਡ ਜਾਂਦਾ ਗਾ। ਜਿਹੜਾ ਲੋਚ ਛੱਡਣਾ ਉਹ ਬਾਈਆਂ ਚੌਵੀਆਂ ਦਿਨਾਂ 'ਚ ਉੱਡ ਜਾਂਦਾ ਗਾ। ਆਹੀ ਗੇਮ ਆ। ਜਿਹੜਾ ਕਬੂਤਰ ਤੁਹਾਨੂੰ ਜ਼ਿਆਦਾ ਫੁੜਕਦਾ ਲੱਗਦਾ, ਉਹ ਸੁੱਕੇ ਉਡਾਉਂਦੇ ਹੋ, ਉਹਨੂੰ ਪਹਿਲਾਂ ਵਾਰੀ ਤੇ ਕਰ ਲਓ ਵੀਰੇ। ਵਾਰੀ ਤੋਂ ਕਰਨ ਤੋਂ ਬਾਅਦ ਜੇ ਕਬੂਤਰ ਤੁਹਾਨੂੰ ਫੇਰ ਵੀ ਲੱਗਦਾ ਵੀ ਜ਼ਿਆਦਾ ਫੁੜਕਦਾ, ਉਹਦਾ ਮੂੰਹ ਗਿੱਲਾ ਕਰਾਉਣ ਲੱਗ ਜਾਓ।
ਐ ਨਹੀਂ ਵੀ ਉਹਨੂੰ ਡਕਾਉਣਾ ਹੀ ਆ। ਉਦੋਂ ਬਾਅਦ ਤੁਹਾਨੂੰ ਉਹਦੇ ਸਰੀਰ ਦੱਸਣਗੇ, ਜਦੋਂ ਕਬੂਤਰ ਥੱਲੋਂ ਕਾਲੇ ਹੋ ਕੇ ਆਉਣ ਲੱਗ ਗਏ ਭਰਾ, ਉਹਨਾਂ ਨੂੰ ਪਾਣੀ ਦੇ ਦਿਓ। ਪਾਣੀ ਸਾਰਿਆਂ ਨੂੰ ਪਤਾ ਹੀ ਆ, ਪੰਜ ਐਮ ਐਲ ਤੋਂ ਸਟਾਰਟ ਹੁੰਦਾ। ਉਹ 'ਚ ਥੋੜ੍ਹਾ ਜਿਹਾ ਸ਼ਹਿਦ ਪਾ ਲਓ, ਦੇਸੀ ਸ਼ਹਿਦ, ਛੋਟੀ ਮੱਖੀ ਦਾ ਜੇ ਮਿਲਦਾ ਬਹੁਤ ਚੰਗਾ ਗਾ, ਨਹੀਂ ਫਿਰ ਭਾਈ ਡਾਬਰ ਦਾ ਲਿਆ ਕੇ ਪਾ ਲਓ। ਪਹਿਲੇ ਪਾਣੀ ਜਾਂ ਤੀਜੇ ਪਾਣੀ ਸੁੱਜਦਾ ਹੁੰਦਾ ਕਬੂਤਰ। ਪਹਿਲੀ ਗੱਲ ਤਾਂ ਖਿਡਾਰੀ ਬੰਦਿਆਂ ਦਾ ਕਬੂਤਰ ਨਹੀਂ ਸੁੱਜਦਾ, ਨਵੇਂ ਮੁੰਡਿਆਂ ਖਾਤਰ ਹੀ ਕਹਿੰਦਾ ਮੈਂ ਵੀ ਧਿਆਨ ਰੱਖਣਾ, ਤੀਜੇ ਪਾਣੀ ਵੀ ਕਬੂਤਰ ਸੁੱਜ ਜਾਂਦਾ ਗਾ। ਜ਼ਿਆਦਾਤਰ ਤੀਜੇ ਪਾਣੀ ਕਬੂਤਰ ਵੱਧ ਸੁੱਜਦੇ ਹੈਗੇ। ਤੀਜੇ ਪਾਣੀ ਤੱਕ ਪਾਣੀ ਨਾ ਬਾਹਲਾ ਵਧਾਇਆ ਕਰੋ। ਤੇ ਇੱਕ ਦਾਣੇ ਦੂਣੇ ਬਦਾਮ ਉਦੋਂ ਟਾਈਮ ਨਾਲ ਚੱਕ ਦਿਆ ਕਰੋ। ਇੱਕ ਟਾਈਮ ਬੰਨ੍ਹ ਲਓ ਵੀ ਬਦਾਮ ਖਾ ਲਏ ਕਬੂਤਰਾਂ ਨੇ, ਉਦੋਂ ਦਾਣੇ ਧਰਨੇ, ਦਾਣੇ ਸਿਰਫ ਵੀਹ ਮਿੰਟ ਜਾਂ ਪੰਦਰਾਂ ਮਿੰਟ, ਕੋਈ ਖਾਵੇ ਨਾ ਖਾਵੇ ਤੁਸੀਂ ਦਾਣੇ ਚੱਕ ਦਿਓ, ਐਂ ਨਾ ਕਹੋ ਵੀ ਦਾਣੇ ਇਹਨੇ ਖਾਧੇ ਨਹੀਂ ਗੇ। ਉਹ ਦੂਜੇ ਦਿਨ ਉਹਨੇ ਆਟੋਮੈਟਿਕ ਆਪੇ ਹੀ ਖਾਣੇ ਆ। ਦੂਜਾ ਆਪਾਂ ਤੁਹਾਨੂੰ ਦੱਸਿਆ ਬਈ ਆ ਪ੍ਰੋਸੀਜਰ ਵੀ ਮਗਜ ਪਾਉਣੇ ਇਹਨਾਂ ਨੂੰ ਕੱਢਣ ਤੋਂ ਪਹਿਲਾਂ ਦਸ ਪੰਦਰਾਂ ਦਿਨ, ਨਹੀਂ ਤਾਂ ਫਰ ਸਹੀ ਆਉਣਗੇ ਇਹਨਾਂ ਦੇ। ਮਗਜ ਪਾਓ ਕਬੂਤਰਾਂ ਨੂੰ ਜ਼ਰੂਰ, ਫਿਰ ਉਹਨੂੰ ਦਿੱਕਤ ਨਹੀਂ ਆਉਂਦੀ। ਜੋ ਕਬੂਤਰ ਉੱਡ ਕੇ ਆਉਂਦੇ ਆ, ਉਹ ਬਦਾਮ ਖਾਣ ਲੱਗ ਜਾਂਦੇ ਆ। ਕਬੂਤਰ ਆਪਣੇ ਬਿਮਾਰ ਹੀ ਉੱਥੇ ਹੁੰਦੇ ਆ ਕਿ ਵੀਰੇ, ਉੱਧਰੋਂ ਭੁੱਖੇ ਹੁੰਦੇ, ਆਪਾਂ ਬਦਾਮ ਨਹੀਂ ਧਰ ਦਿੰਦੇ ਆ ਵੀ ਕੱਲ੍ਹ ਨੂੰ ਖਾ ਲੈਣਗੇ, ਉਹ ਗਰਮੈਸ਼ ਪੈ ਜਾਂਦੀ ਆ। ਇੱਕ ਵਾਰੀ ਕਬੂਤਰ ਖਰਾਬ ਹੋਇਆ ਮੁੜ ਕੇ ਲੋਟ ਹੀ ਨਹੀਂ ਆਉਂਦਾ। ਇਹ ਆਪਾਂ ਗਰਮੈਸ਼ ਤੋਂ ਵੀ ਤੁਹਾਨੂੰ ਦੱਸਾਂਗੇ ਵੀ ਕਬੂਤਰ ਕਿਵੇਂ ਬਚਾਉਣੇ ਆ। ਥੋੜ੍ਹਾ ਇੱਕ ਟਾਈਮ ਖਿੱਚਵਾਂ, ਬਾਹਰ ਜਾਣਾ ਮੈਂ, ਤੇ ਆਪਾਂ ਵੀਡੀਓ ਛੋਟੀ ਬਣਾਵਾਂਗੇ। ਤੁਹਾਨੂੰ ਇੰਨਾ ਕੁ ਦੱਸਿਆ ਵੀ ਐਂ ਵਾਰੀਆਂ ਕਰਾਉਣੀਆਂ ਕਬੂਤਰਾਂ ਦੀਆਂ, ਦਸ ਦਿਨ ਲਗਾਤਾਰ ਉਡਾਓ, ਨਰਮ ਦੀ ਨਹੀਂ ਹਾਲੇ ਕੋਈ ਬਾਹਲੇ ਨਹੀਂ, ਜਦੋਂ ਕੱਢੇ ਅਪ੍ਰੈਲ 'ਚ ਦਸ ਦਿਨ ਉਡਾ ਲਿਓ। ਉਦੋਂ ਬਾਅਦ ਪੰਜ ਚਾਰ ਦਿਨ ਸੁੱਕੀਆਂ ਵਾਰੀਆਂ ਕਰਾਓ, ਫਿਰ ਉਹਨਾਂ ਨੂੰ ਪਾਣੀ ਲਾਓ। ਜਲਾਬ ਜਲੂਬ ਬਾਰੇ ਤੁਹਾਨੂੰ ਬਾਅਦ 'ਚ ਦੱਸਾਂਗੇ ਨਵੀਂ ਵੀਡੀਓ 'ਚ। ਤੇ ਜਿਹੜੇ ਕਬੂਤਰ ਦੇ ਗਰਮੈਸ਼ ਤੋਂ ਆਪਾਂ ਬਚਾਉਣਾ, ਕਾਰਨ ਕੀ ਹੈ? ਗਰਮੈਸ਼ ਤੋਂ ਕਾਰਨ ਇਹੀ ਆ, ਕਬੂਤਰ ਜਦੋਂ ਉੱਡ ਕੇ ਆਉਂਦਾ ਉਹਨੂੰ ਪ੍ਰੋਪਰ ਰੈਸਟ ਦਵਾ ਕੇ ਟੈਂਪਰੇਚਰ ਜਦੋਂ ਜਮਾਂ ਸਰੀਰ ਦਾ ਸਹੀ ਹੋ ਗਿਆ, ਐ ਨਾ ਦੇਖਿਆ ਕਰੋ ਵੀਹ ਮਿੰਟ ਹੋ ਗਏ ਬੈਠੇ ਨੂੰ, ਚਾਹੇ ਚਾਲੀ ਹੋ ਜਾਣ ਯਾਰ, ਜਦੋਂ ਕਬੂਤਰ ਜਮਾਂ ਠਰ ਗਿਆ ਉਹਨੂੰ ਪਾਣੀ ਪਿਆਓ। ਉਦੋਂ ਬਾਅਦ ਪਾਣੀ ਪਿਆਉਣ ਤੋਂ ਬਾਅਦ ਨਾ ਭਰਾ ਉਹ ਕਬੂਤਰ ਨੂੰ ਤੁਸੀਂ ਕੀ ਕਰਨਾ ਗਾ, ਜਦੋਂ ਪਾਣੀ ਪਿਆ ਤਾ ਕਬੂਤਰ ਨੂੰ, ਪਾਣੀ ਖਿੱਚ ਲਿਆ, ਤੁਸੀਂ ਬਦਾਮ ਨਹੀਂ ਧਰਨੇ। ਇੱਕ ਵਾਰੀ ਉਹ ਕਬੂਤਰ ਨੂੰ ਦੁਬਾਰਾ ਡਬਲ ਪਾਣੀ ਪਿਆਓ, ਦੁਬਾਰੇ ਦੁਬਾਰੇ ਫੇਰ ਪਾਣੀ ਪੀਣਗੇ ਕਬੂਤਰ ਉਹ। ਫੇਰ ਦੇਖਿਓ ਤੁਸੀਂ ਕਬੂਤਰਾਂ ਦਾ ਥੱਲੋਂ ਵੇਟ ਬਣਦਾ ਜਦੋਂ ਪਾਣੀ ਪੂਰਾ ਹੋ ਗਿਆ। ਆਪਾਂ ਕੀ ਕਰਦੇ ਹਾਂ, ਇੱਕ ਵਾਰੀ ਪਾਣੀ ਖਿੱਚ ਲਿਆ, ਬਦਾਮ ਧਰਤੇ, ਦਾਣੇ ਧਰਤੇ ਨਾ। ਉਹ ਕਬੂਤਰ ਤੁਹਾਡੇ ਜਿਹੜੇ ਉੱਡ ਕੇ ਆਏ ਆ, ਸਾਰਿਆਂ ਨੂੰ ਪਾਣੀ ਧਰ ਦਿਓ। ਪੰਜ ਸੱਤ ਤਾਂ ਹੁੰਦੇ ਆ ਆਪਣੇ, ਜੋ ਪਾਣੀ ਖਿੱਚਿਆ ਹੁੰਦਾ ਆਪਾਂ ਨੂੰ ਬਦਾਮ ਧਰਨੇ ਹੁੰਦੇ ਆ। ਉਹ ਪੰਜੇ ਸੱਤੇ ਕਬੂਤਰਾਂ ਨੂੰ ਫੇਰ ਕੁੰਡੀ ਭਰ ਕੇ ਧਰ ਦਿਓ ਜਾਲ 'ਚ, ਦੁਬਾਰੇ ਸਾਰੇ ਕਬੂਤਰ ਪਾਣੀ ਪੀਣਗੇ। ਕਾਹਲ ਨਾ ਕਰਿਓ, ਘੰਟੇ ਡੇਢ ਘੰਟੇ ਦਾ ਫਰਕ ਪੈਂਦਾ ਸਾਰਾ, ਕੋਈ ਚੱਕਰ ਨਹੀਂ ਹੁੰਦਾ। ਉਹ ਜਦੋਂ ਪਾਣੀ ਸਾਰਾ ਖਿੱਚ ਲਿਆ ਫੇਰ ਬਦਾਮ ਦੇਣੇ ਆ। ਜੋ ਪੂਰਾ ਡੱਕਵਾਂ ਪਾਣੀ ਪੀ ਲੈਂਦਾ, ਗੱਲ ਸਮਝ ਗਏ। ਉਦੋਂ ਬਾਅਦ ਪਾਣੀ ਖਿੱਚ ਲਿਆ ਕਬੂਤਰਾਂ ਨੇ, ਦੁਬਾਰੇ ਫੇਰ ਪਾਣੀ ਧਰੋ। ਤੇ ਇੱਕ ਉਹ ਬਾਈ ਨੂੰ ਮੈਂ ਸੁਨੇਹਾ ਦੇਣਾ ਚਾਹੁੰਦਾ, ਵਰਿੰਦਰ ਨੂੰ, ਬਰਾੜ ਨੂੰ, ਜਿਹਨੇ ਕਮੈਂਟ ਕਰਿਆ ਸੀ। ਭਰਾ ਦੇਖ ਕੇ ਕਮੈਂਟ ਕਰੀ ਜਾਂਦਾ ਹੁੰਦਾ, ਬੰਦੇ ਬਾਰੇ ਪਹਿਲਾਂ ਪੁੱਛ ਲਈਦਾ ਹੁੰਦਾ ਆ। ਦੋ ਦੋ ਪੈਸਿਆਂ ਵਾਲੀ ਗੱਲ ਤਾਂ ਤੂੰ ਛੱਡ ਦੇ। ਔਰ ਪਿੰਡੋਂ ਆ ਕੇ, ਰਾਮਪੁਰਾ ਪਿੰਡ ਆ ਮੇਰਾ, ਜ਼ਿਲ੍ਹਾ ਬਠਿੰਡਾ, ਸਿੱਧੂ ਫੂਲਕਿਆਂ ਦਾ ਮੁੰਡਾ, ਸਿੱਧੂ ਫੂਲਕਾ ਸਾਡਾ ਗੋਤ ਆ, ਸਰਦਾਰਾਂ ਦਾ ਮੁੰਡਾ ਵੀਰੇ। ਕੋਈ ਅਸੀਂ YouTube ਦੀਆਂ ਕਮਾਈਆਂ ਪਿੱਛੇ ਨਹੀਂ ਤੁਰੇ ਫਿਰਦੇ, ਸਰਦੇ ਵਰਦੇ ਆ ਭਰਾਵਾ, ਰੱਬ ਦਾ ਦਿੱਤਾ ਸਭ ਕੁਛ ਆ। ਨਾ ਸਾਥੋਂ ਪਾਡੀਆਂ ਵੱਜਦੀਆਂ, ਨਾ ਅਸੀਂ ਅਜੇ ਤੱਕ ਮਾਰੀਆਂ। ਆ ਐਨਕ ਵੀ ਅੱਜ ਕਿਉਂ ਲਾਈ ਆ? ਮਜਬੂਰੀ ਬਣ ਗਈ। ਕਈ ਭਰਾਵਾਂ ਨੂੰ ਐ ਉਹ ਵੀ ਪਾਡੀ ਮਾਰਨ ਦੇ ਮਾਰੇ ਨੇ ਲਾ ਲਈ। ਕੱਲ ਜਾਂਦਾ ਸੀ ਮੋਟਰਸਾਈਕਲ ਤੇ ਬਾਈ, ਸਾਡੇ ਕਬਾੜੀਏ ਹੈਗੇ, ਢੋਲ ਵੱਢੀ ਜਾਂਦੇ ਸੀ ਗ੍ਰਾਈਂਡਰ ਨਾਲ, ਕੋਈ ਚੀਜ਼ ਪੈ ਗਈ ਉੱਡ ਕੇ ਆ ਕੇ ਅੱਖ 'ਚ, ਖੁੱਭ ਗਿਆ ਕੁਛ। ਡਾਕਟਰ ਕੋਲੇ ਗਿਆ, ਉਹਨੇ ਕੱਢਿਆ, ਅੱਖ ਸਾਰੀ ਲਾਲ ਹੋਈ ਪਈ ਆ। ਡਾਕਟਰ ਨੇ ਕਿਹਾ ਵੀ ਚਾਰ ਪੰਜ ਦਿਨ ਐਨਕ ਨਹੀਂ ਲਾਉਣੀ ਤੇ ਜਿੰਨੇ ਦਿਨ ਦਵਾਈ ਦਾ ਕੰਮ ਚੱਲੂਗਾ। ਆਹ ਡਾਈਆਂ ਵਾਲੀ ਗੱਲ ਆ ਬਾਈ, ਜੇ ਕੋਈ ਕੁਝ ਪੁੱਛਣਾ ਹੋਇਆ ਤਾਂ ਤੁਹਾਨੂੰ ਸਮਾਰ ਕੇ ਹੋਰ ਨਵੀਂ ਵੀਡੀਓ ਬਣਾ ਕੇ ਦੱਸਾਂਗੇ। ਅੱਜ ਟਾਈਮ ਖਿੱਚਵਾਂ ਆ ਥੋੜਾ ਜਿਹਾ, ਆਪਣੇ ਕੋਲੇ ਕਿਸੇ ਪਾਸੇ ਜਾਣਾਗਾ। ਇੰਨੀ ਕੀ ਵੀਡੀਓ। ਬਰਿੰਦਰ ਬਰਾੜ ਭਰਾ, ਦੁਬਾਰੇ ਤੈਨੂੰ ਬੇਨਤੀ ਕਰਦਾ ਵੀ ਦੇਖ ਕੇ ਬੋਲੀਦਾ ਹੁੰਦਾ, ਕਮੈਂਟ ਦੇਖ ਕੇ ਕਰੀਦਾ ਹੁੰਦਾ, ਪਹਿਲਾਂ ਬੰਦੇ ਬਾਰੇ ਪਤਾ ਕਰ ਲੈ। ਜਾਂ ਜਿਹੜਾ ਤੂੰ ਦੋ ਪੈਸਿਆਂ ਵਾਲੀ ਗੱਲ ਕਹੀ, ਬਹੁਤ ਗਲਤ ਗੱਲ ਕਹੀ ਹੈ ਤੂੰ। ਇਹ ਇਹ ਮੈਨੂੰ ਤਾਂ ਲੱਗਦਾ ਤੇਰੀ ਸੋਚਣੀ ਇੱਥੋਂ ਤੱਕ ਆ, ਫਿਰ ਪੈਸਿਆਂ ਤੱਕ ਆ। ਕਿਉਂ ਜਿਹੜੇ ਬੰਦੇ ਨੂੰ ਪੈਸਿਆਂ ਦਾ ਲਾਲਚ ਹੋਵੇ, ਉਸੇ ਨੂੰ ਪੈਸਿਆਂ ਦੀ ਸੋਚਣੀ ਹੁੰਦੀ ਆ। ਹੋਰ ਤਾਂ ਕਿਸੇ ਨੇ ਪੈਸੇ ਦੀ ਗੱਲ ਹੀ ਨਹੀਂ ਕਰੀ, ਨਾ ਹੀ ਅਸੀਂ ਕਿਸੇ ਤੋਂ ਮੰਗੇ ਆ। ਜਾਂ ਫਿਰ ਭਾਈ ਕਿਸੇ ਦਾ ਚੁੱਲ੍ਹਾ ਤਪਦਾ ਨਹੀਂਗਾ, ਰੌਲਾ ਇਹ ਆ ਵੀ ਲੱਖ ਦੋ ਲੱਖ ਲੈ ਕੇ ਜਿਹੜਾ ਨੇ ਆਉਣਾ ਸੀ ਵੀ ਉਹ ਆਉਣਾ ਨਹੀਂ ਆ। ਭਰਾ ਨੇ ਕਹਿਤਾ ਵੀ ਇੱਕ ਸਾਲ ਖੜ ਜਾਓ, ਵੀ ਫ੍ਰੀ ਚ ਦੱਸੀ ਜਾਂਦਾ, ਉਹੀ ਬੰਦਾ ਜੈਲਸੀ ਕਰੂਗਾ। ਤਾਂ ਕਹਿੰਦਾ ਭਰਾ, ਬੰਦੇ ਬਾਰੇ ਪਤਾ ਕਰਨਾ ਚਾਹੀਦਾ ਹੁੰਦਾ। ਪਿੰਡ ਰਾਮਪੁਰਾ, ਜ਼ਿਲ੍ਹਾ ਬਠਿੰਡਾ ਮੇਰਾ, ਯਾਦਵਿੰਦਰ ਨਾਂ ਗਾ, ਸਰਦਾਰਾਂ ਦਾ ਮੁੰਡਾ। ਪਤਾ ਕਰ ਲਈ, ਨੇੜੇ ਤੇੜੇ ਸਾਰੇ ਕਬੂਤਰਾਂ ਜਾਂਦੇ, ਆਪਣੇ ਲਿੰਕ ਹੁੰਦੇ ਹੀ, ਬੰਦੇ ਕਿਹੋ ਜਿਹੇ ਆ, ਕਿਵੇਂ ਪਰਿਵਾਰ ਆ, ਕਿੰਨੇ ਕੁ ਪਾਣੀ 'ਚ ਆ, ਪਤਾ ਲੱਗ ਜਾਂਦਾ ਹੁੰਦਾ। ਧੰਨਵਾਦ ਸਾਰੇ ਭਰਾਵਾਂ ਦਾ। ਤੇ ਅਗਲੀ ਵੀਡੀਓ 'ਚ ਜੇ ਕੁਝ ਰਹਿ ਗਿਆ ਹੋਇਆ ਤਾਂ ਕਮੈਂਟ ਕਰਿਓ, ਆਪਾਂ ਚੰਗੀ ਤਰ੍ਹਾਂ ਵੀਡੀਓ ਬਣਾ ਕੇ ਪਾਵਾਂਗੇ। ਇਹਦਾ ਕੋਣ ਭੱਜੇ ਜਾਂਦੇ ਨੇ, ਵੀਡੀਓ ਬਣਾਤੀ। ਬਾਹਲੇ ਤੁਸੀਂ ਮੈਸੇਜ ਕਰੀ ਜਾਂਦੇ ਸੀ ਮੈਨੂੰ, WhatsApp ਤੇ ਫੋਨ ਆਈ ਜਾਂਦੇ ਸੀ, ਆ ਵੀਡੀਓ ਪਾ, ਵੀਡੀਓ ਪਾ, ਪਾਤੀ। ਤੁਹਾਨੂੰ ਦੱਸਾਂਗੇ ਗਰਮੈਸ਼ ਤੋਂ ਕਬੂਤਰ ਕਿਵੇਂ ਬਚਾਉਣਾ ਚਾਹੀਦਾ। ਧੰਨਵਾਦ ਮੇਰੇ ਵੀਰਾਂ, ਸਾਰੇ ਭਰਾਵਾਂ, thank.